ਵੇ ਮਨੀ।
ਹਾਂਜੀ।
ਤੈਨੂੰ ਕੀ ਪਸੰਦ ਆ ਵੇ?
ਕਿਵੇਂ?
ਵੀ ਘੋੜਾ, ਘੋੜੀ?
ਮੈਨੂੰ?
ਹਾਂ।
ਉਹ ਤਾਂ ਆਪਣੇ ਰੱਖੀ ਹੋਈ ਹੈ ਘੋੜੀ।
ਹਾਂ।
ਚਲ ਉਹ ਵੀ ਵਧੀਆ ਹਨਾ, ਵਾਧੇ ਦਾ ਵਾਧੇ ਵਾਲਾ ਹੋਊ ਜਾਨਵਰ ਹੈਗਾ।
ਹੂੰ, ਹੂੰ।
ਉਹ ਮੈਨੂੰ ਪਸੰਦ ਆ ਨਾ ਅੰਦਰੋਂ ਜਿਹੜਾ, ਸੱਚੀ ਗੱਲ ਦੱਸਾਂ ਤੁਹਾਨੂੰ, ਮੈਨੂੰ ਘੋੜਾ ਸਾਹਣ।
ਹੂੰ। ਅੱਛਾ।
ਉਹ ਨਹੀਂ ਕਹਿੰਦਾ ਵੀ ਘੋੜਾ ਸਾਹਣ ਤੇ ਪੁੱਤ ਭਲਵਾਨ।
ਹਾਂ।
ਕਹਿੰਦਾ ਬਿਰਲੇ ਘਰੇ ਜੰਮਦਾ ਹੈ।
ਅੱਛਾ।
ਆਪਣੇ ਘਰੇ ਘੋੜਾ ਜੰਮ ਜੇ ਨਾ, ਜੰਮ ਜੇ ਘੋੜਾ, ਪੈਦਾ ਹੋ ਜੇ ਜਾਂ ਘੋੜਾ ਪੱਲੇ ਆਈਏ, ਫਿਰ ਨਾ ਇੱਕ ਚੀਜ਼ ਹੀ ਆ ਬਸ, ਵੀ ਇੱਕ ਸ਼ੌਂਕ ਹੈਗਾ ਜ਼ਿੰਦਗੀ ਦਾ ਵੀ ਫਿਰ ਨਾ ਮੈਂ ਇਹੋ ਜਿਹੇ ਵੇਲੇ ਸਵੇਰੇ, ਜਿਵੇਂ ਹੁਣ ਹਜੇ ਛੇ ਸਾਢੇ ਛੇ ਵਜੇ ਨੇ, ਇਹੋ ਜਿਹੇ ਵੇਲੇ ਗੱਦੀ ਪਾ ਦੇ, ਹੂੰ ਰਾਹ ਸ਼ਾਂਤ ਆ, ਸੜਕ ਪੂਰੀ, ਆਵਾਜਾਈ ਹੈ ਨਹੀਂ, ਫਿਰ ਘੋੜਾ ਜਾਵੇ, ਘੋੜੇ ਤੇ ਬਹਿ ਕੇ ਜਦੋਂ ਮੈਂ ਪਿੰਡ ਤੋਂ ਦੀ ਦੇਵਾਂ ਗੇੜਾ ਤੜਕੀ, ਫਿਰ ਘੋੜਾ ਪਤਾ ਕਿਵੇਂ ਕਰੇ ਘੋੜਾ, ਫਿਰ ਲੋਕ ਪਤਾ ਕਿਵੇਂ ਝਾਕਣ ਲੱਗੀ ਆਏ, ਗੱਡੀ ਵਾਲੇ ਵੀ ਆਏ ਆਏ ਝਾਕਣ ਤਾਂ ਹੂੰ ਕਰਕੇ ਹੈ।
ਹਾਂ। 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 ਹੂੰ। ਹਾਂ। ਹੂੰ। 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 ਹਾਂ।
ਫਿਰ ਲੋ- ਲੋ- ਘੋੜਾ ਪਤਾ ਕਿਵੇਂ ਕਰੂ?
ਲੋਕ ਗੱਡੀਆਂ ਕਨੀ ਨਹੀਂ ਝਾਕਦੇ ਹੈਗੇ ਲੋਕ।
ਫਿਰ ਘੋੜਾ ਪਤਾ ਕਿਵੇਂ ਘੋੜਾ ਪਤਾ ਕਿਵੇਂ ਤੁਰੂਗਾ ਦੀ ਤਾਪੜ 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 ਤਾਪੜ, ਫਿਰ ਨੀ ਉੱਤੋਂ ਦੀ ਡਾਟ ਪਾਉਂਦੇ ਹੀ ਜਾਵੇ।
ਇਹਨਾਂ ਕਨੀ ਜ਼ਿਆਦਾ ਝਾਕਦੇ ਨੇ। ਹਾਂ, ਰਾਣੋ ਨੂੰ ਲੈ ਜਾ ਕਰ ਗੱਦੀ ਪਾ ਕੇ।
ਰਾਣੋ ਵੀ ਲੈ ਕੇ ਜਾਇਆ ਕਰਾਂਗੇ।
ਆਹ ਤੰਗ ਕਰਦੇ ਥੋੜੀ ਜਿਹੀ ਸੋਨਮ।
ਹੂੰ।
ਸੋਨਮ ਫਿਰ ਔਖਾ ਕਰਦੇ ਐ, ਫਿਰ ਸੜਕ ਚੱਲਦੀ ਹੈ ਕਿ ਨਾ, ਵੀ ਐਵੇਂ ਵਿੱਚੋਂ ਕੋਈ ਮਾਰ।
ਹੂੰ। ਪਰ ਘੋੜੇ ਵਾਲਾ- ਘੋੜੇ ਵਾਲਾ ਸ਼ੌਂਕ ਹੈਗਾ, ਘੋੜੇ ਵਾਲਾ ਸ਼ੌਂਕ ਪਰਮਾਤਮਾ ਇੱਕ ਵਾਰੀ ਪੂਰਾ ਕਰ ਦੇ ਫਿਰ ਵੀ ਹਾਂ ਆਹ ਚੀਜ਼ ਹੈ।
ਘੋੜਾ ਵੀ ਆਜੂ। ਸਿੱਧੀਆਂ ਨਿੱਤ ਨੂੰ ਸਾਰਾ ਕੁਛ ਹੀ ਹੈ।
ਹਾਂ।
ਬੇਈਮਾਨਾ ਨਾ ਕਰੋ ਕਿਸੇ ਨਾਲ।
ਬਸ।